ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ ਆ ਬਈ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਘਰ ਪਰਿਵਾਰ ਠੀਕ ਆ ਜੀ ਸਾਰਿਆਂ ਦੇ? ਲੋ ਬਾਈ, ਕਰੋ ਗੱਲਬਾਤ ਬਾਈ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਵਧੀਆ ਵਧੀਆ ਵੀਰੇ, ਠੀਕ ਠਾਕ ਹੈ ਨਾ?
ਹੋਰ ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਐਨ।
ਠੀਕ ਆ। ਰੰਗ ਲੱਗੇ ਲਾਉਣ ਇਹਦੇ ਹੁਣ ਯਾਰ।
ਹੂੰ।
ਗੁਲਾਬੀ ਨਾ ਕਰ ਬਾਈ ਢਿੱਡ ਇਹਦਾ, ਗੁਲਾਬੀ ਢਿੱਡ ਨਾ ਕਰ।
ਹੈਂ ਰਵੀ, ਇਹ ਮੈਂ ਤਾਂ ਵੀਰੇ ਲਾਲ ਸਾਰਾ ਕਰਨ ਲੱਗਿਆ ਰੰਗ।
ਹੈਂ
ਇਹ ਨਾ ਕਬੂਤਰ ਕੱਲ ਮਤਲਬ ਰੰਗ ਫਿੱਕਾ ਬਹੁਤ ਆ, ਦਿਖਿਆ ਨਹੀਂ ਹੈਗਾ।
ਹਾਂ ਬਾਈ, ਕੱਲ੍ਹ ਆਹ ਕਬੂਤਰ ਛੱਡਿਆ ਤਾ ਆਪਾਂ ਨੇ ਬਾਜੀ ਵਿੱਚ ਬੋਤਲ ਵਾਲਾ, ਤੁਸੀਂ ਦੇਖ ਲਿਆ।
ਹਾਂ। ਹੂੰ।
ਆਹ ਦੇਖੋ, ਇਹ ਬੋਤਲ ਜੀ ਵਾਲਾ ਛੱਡਿਆ ਤਾ ਕਬੂਤਰ ਆਪਾਂ ਨੇ ਇਹ।
ਤੇ ਆਪਾਂ ਨੇ
ਇਹਦੇ ਬਗਲ 'ਚ ਕਾ ਗੁਲਾਬੀ ਜਿਹਾ ਰੰਗ ਲੱਗਿਆ ਵਾ ਕੱਛ 'ਚ।
ਹੂੰ ਇਹ ਕਬੂਤਰ ਬਾਈ ਮੇਰੇ ਕੋਲ ਜਾਣੀ ਕਿ ਮੇਰੇ ਤਾਂ ਸਾਰਾ ਆਉਂਦੇ ਕਬੂਤਰ, ਹੁਣ ਦੋ ਉਡਾਏ ਤੇ ਇਹਨਾਂ ਚੋਂ ਛੱਡਣਾ ਹੁਣ ਮੈਂ ਆਪਣੇ ਵਾਲੇ ਚੋਂ।
ਹਾਂ,
ਤੇ ਬਾਈ ਇਹ ਚੈੱਕ ਕਰਨ ਨੂੰ ਮੈਂ ਬਿੰਦੂ ਆਪਣੇ ਮੇਰਾ ਭਾਈ ਇੱਧਰ ਜਿਹੜਾ ਨਾਲ ਇੱਧਰ ਤਾਏ ਦਾ ਮੁੰਡਾ, ਇਹਦੇ ਕੋਲ ਤੇ ਕਬੂਤਰ ਲੱਤਾ ਤਾ, ਕਿਉਂਕਿ ਬਾਈ ਉੜਦਾ ਤਾ ਉਹਦੇ ਕੋਲ ਇਹ ਬੱਚਾ। ਮੈਂ ਕਿਹਾ ਚਲੋ ਯਾਰ ਛੱਡ ਕੇ ਦੇਖ ਲੈਂਦੇ ਹਾਂ ਹਨਾ, ਇੱਕ ਅੱਧੀ ਵਾਰ ਚੈੱਕ ਕਰ ਲਈਏ। ਤੇ ਵੀਰੇ ਕਬੂਤਰ ਨੇ ਬਹੁਤ ਬਿਹਤਰੀਨ ਵਧੀਆ ਜਿਹੜੀ ਉਡਾਰ ਹੁੰਦੀ ਹੈ ਵੀਰੇ, ਉਹ ਦਿੱਤੀ ਕੱਲ੍ਹ ਬਾਜੀ ਦੇ ਵਿੱਚ।
ਜ਼ਿਆਦਾ ਜ਼ਿਆਦਾ ਹੀ ਲਿਬੜ ਗਿਆ।
ਹੈਂ ਨਾ ਕੋਈ ਗੱਲ ਨਹੀਂ, ਲਾਲ ਹੀ ਚੱਲਣ ਦੇ, ਮੇਰਾ ਲਾਲ ਕਬੂਤਰ ਰੰਗ ਫੇਵਰੇਟ ਆ, ਵਫਾ ਕਰਦਾ ਲਾਲ ਰੰਗ ਆਪਾਂ ਨੂੰ।
ਹਾਂ
ਹਰੇਕ ਹਰੇਕ ਬੰਦੇ ਨੂੰ ਹਰੇਕ ਰੰਗ ਸ਼ੂਟ ਕਰਦਾ ਬਾਈ, ਜਿਹੜਾ ਬੰਦੇ ਨੇ ਲਈ ਜਿਹੜਾ ਰੰਗ ਫਿੱਟ ਬਹਿ ਜਾਂਦਾ।
ਠੀਕ ਆ, ਠੀਕ ਇਹਨੇ ਬਾਈ ਗੂੜਾ ਰੰਗ ਕਰਤਾ ਕੱਲ੍ਹ। ਇਹ ਕਬੂਤਰ ਨੇ ਥੋੜ੍ਹਾ ਜਿਹਾ, ਚਲੋ ਬੈਰੀ ਦੇ ਕਾਰਨ ਹੋ ਗਿਆ। ਬੈਰੀ ਨੂੰ ਘਰਾਂ ਵੀ ਨਾ ਇਹ ਦੋ ਤਿੰਨ ਵਾਰ ਪੈ ਲਈ, ਇਹ ਡਰ ਗਿਆ।
ਹੋਇਆ ਇਹ ਆ, ਹੋਇਆ ਇਹ ਤਾਂ ਵੀ ਟਾਈਮ ਦੇ ਵਿੱਚ ਉੱਧਰ ਕੱਟਦੀ ਸਾਰ ਕਬੂਤਰ, ਜਦੇ ਕਬੂਤਰ ਮੁੜਿਆ ਆ ਉੱਥੇ, ਕਿਉਂਕਿ ਬਾਈ ਵੈਰੀ ਬਹੁਤ ਪਈ ਤੀ, ਵੈਰੀ ਕਰਕੇ ਤੇ ਹਾਂ ਸਮਾਣੇ ਉੱਡਦਾ ਤਾ।
ਹੂੰ ਸਮਾਣੇ ਉੱਡਦਾ ਤਾ ਨਾ ਇਹ। ਇਹ ਬਾਈ ਨਾਲ ਦੇ ਪਿੰਡ ਜਾ ਕੇ ਖੜ੍ਹ ਗਿਆ ਕਬੂਤਰ।
ਹੂੰ।
ਉਹਤੇ ਟਾਈਮ ਕੱਟਣ, ਜਦੋਂ ਟਾਈਮ ਕੱਟ ਗਿਆ ਥੋੜ੍ਹੇ ਟਾਈਮ ਬਾਅਦ ਚਲੋ ਆ ਵੀ ਗਿਆ ਆਪਣਾ ਕਬੂਤਰ। ਫਿਰ ਉੱਥੇ ਵਧੀਆ ਉੱਡਦਾ ਰਿਹਾ, ਵਧੀਆ ਉਡਾਰ ਦਿੱਤੀ ਜਾਣੀ। ਠੀਕ ਆ ਬਾਈ, ਸਾਡਾ ਕਬੂਤਰ ਪਾਸ ਆ, ਓਕੇ ਰਿਪੋਰਟ ਆ ਸਾਨੂੰ।
ਬਾਈ ਪਾਸ ਹੋ ਗਿਆ ਜਾਣੀ ਕਿ ਇਹ।
ਹਾਂ, ਸਾਨੂੰ ਵਧੀਆ ਮਤਲਬ ਉਡਾਰ ਦਿੱਤੀ ਇਹਨੇ ਕਬੂਤਰ ਨੇ।
ਹੂੰ। ਜਿੱਤ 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 ਦੇ ਰਾਹ ਪਰ ਤਾਂ ਪੂਰਾ ਇਹ।
ਲਾਸਟ ਆਪਾਂ ਹਾਂ ਆਪਾਂ ਲਾਸਟ ਦੇ ਟਾਈਮਾਂ 'ਚ ਉਤਾਰਿਆ ਇਹਨੂੰ ਬਾਈ, ਜਦੋਂ ਟਾਂਗੀਆਂ ਲੱਗੀਆਂ ਉਸ ਟਾਈਮ ਕਬੂਤਰ ਉਤਰਿਆ ਇਹ ਆਪਣਾ ਇਹ।
ਹੂੰ। ਹੂੰ।
ਬਾਕੀ ਬਾਈ ਬਿੰਦੂ ਦਾ ਵੀ ਨਾਲ ਦੇ ਦਾ ਉਹਦੇ ਵੀ ਛੱਡਿਆ ਵਾ, ਕੱਲੂ ਦਾ ਵੀ ਤਾਂ ਚਾਚੇ ਦਾ ਵੀ ਤਾਂ ਟਾਈਮ 'ਚ ਕੱਟ ਗਏ ਆਪਣੇ ਕਬੂਤਰ ਇਹ।
ਨਹੀਂ ਸਾਡਾ ਵੀ ਕਟਿਆ ਇੱਕ ਸਾਡਾ
ਆਪਣਾ ਜਿਹੜਾ ਚਾਚੇ ਵਾਲੇ ਨੌ ਪਰ ਛੱਡਿਆ ਵਾ, ਹੈ ਤਾਂ ਆਪਣੇ ਨੌ ਪਰ ਛੱਡਿਆ ਵਾ ਤਾਂ, ਪਰ ਚਾਚੇ ਦਾ ਕੋਈ ਦੋ ਕਬੂਤਰ ਛੱਡੇ ਵੇ ਤੇ ਅਸੀਂ, ਉਹ ਵੀ ਫਿਰ ਟਾਈਮ 'ਚੋਂ ਕੱਟ ਗਏ ਤੇ ਬਾਈ ਕਬੂਤਰ ਬਾਈ ਦਾ ਵੀ ਉੱਧਰ ਬਿੰਦੂ ਦਾ।
ਆਪਣਾ। ਵਧੀਆ ਵਧੀਆ ਉੜੇ ਸਭ ਦੇ ਯਾਰ, ਬਹੁਤ ਵਧੀਆ ਉੜੇ ਯਾਰ।
ਹਾਂ, ਕਬੂਤਰ ਬਹੁਤ ਚੰਗੇ ਉੜੇ, ਪਰ ਬਾਈ ਕਾਰਨ ਉੱਥੇ ਜ਼ਿਆਦਾ ਮੈਨੂੰ ਤਾਂ ਬੈਰੀ ਦਾ ਹੀ ਲੱਗਿਆ। ਵੀਡੀਓ ਵੀ ਬਣਾਈ ਆ ਮੈਂ ਬਾਈ।
ਹੂੰ।
ਬੈਰੀਆਂ ਦੋ ਬੈਰੀਆਂ ਇਕੱਠੀਆਂ ਹੀ ਪੈਂਦੀਆਂ ਤੀਆਂ ਲਗਾਤਾਰ ਆ ਕੇ। ਤਿੰਨ ਕਬੂਤਰ ਤਾਂ ਲੈ ਉਹ ਗਈਆਂ, ਦੋ ਬੈਰੀਆਂ ਪੈਂਦੀਆਂ, ਤਿੰਨ ਕਬੂਤਰ ਲੈ ਗਈਆਂ। ਦੋ ਚਾਰ ਪੰਜ ਕਬੂਤਰ, ਪਤਾ ਨਹੀਂ ਕਿੰਨੇ ਕਬੂਤਰ ਭੱਜੇ ਹੋਣੇ ਆ, ਉਹ ਤਾਂ ਹੁਣ ਬਾਅਦ ਦੀ ਗੱਲਾਂ ਹਨਾ, ਜਦੋਂ ਬੰਦੇ ਦਾ ਹੁਣ ਸਾਰੇ ਨਹੀਂ ਵੀ ਮਿਲਦੇ ਹੈਗੇ।
ਇਹ ਰੰਗ ਇਹ ਰੰਗ ਲਾਲ ਲਾਉਣ ਦਾ ਇੱਕ ਰਾਜ ਪਤਾ ਕਿਆ ਏ? ਕਿਉਂਕਿ ਬਾਈ ਇੰਨੇ ਕਬੂਤਰ ਜਦੋਂ ਆਏ ਹੁੰਦੇ ਨਾ, ਤੇ ਬਾਜੀ ਦੇ ਵਿੱਚ ਕਿਆ ਹੈ, ਸੇਮ ਰੰਗ ਲੱਗਿਆ ਹੁੰਦਾ ਕਬੂਤਰਾਂ ਦੇ। ਕਿਉਂਕਿ ਮੈਂ ਕੱਲ੍ਹ ਦੇਖਿਆ, ਕੱਲ੍ਹ ਸੇਮ ਤਿੰਨ ਕਬੂਤਰ ਤੇ ਰੰਗ ਦੇ, ਉਹ ਯਾਰ ਇੰਨਾ ਡਾਊਟ ਪਿਆ ਨਾ ਉੱਥੇ।
ਇਹਦੇ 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 ਨਾਲ ਦੇ ਕਬੂਤਰ ਦੇ ਰੰਗ ਤਾਂ ਲੱਗਿਆ ਵਾ, ਬੋਤਲ ਹਰੀ ਤੀ, ਸਾਤਾ ਮਾਰਿਆ ਵਾ ਤਾਂ ਬਸ ਇੱਕ ਕੱਛ 'ਚ ਰੰਗ ਨਹੀਂ ਤਾ ਉਹਦੇ, ਉਹ ਭੁਲੇਖਾ ਹੀ ਲੱਗੀ ਗਿਆ।
ਹਾਂ ਹਾਂ ਆਹ ਦੇਖ ਸਕਦੇ ਵੀਰੇ, ਮੋਹਰ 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 ਵੀ ਲੱਗੀ ਆ, ਦੇਖੋ ਆਪਾਂ ਝੂਠ ਨਹੀਂ ਬੋਲਦੇ, ਆ ਦੇਖੋ ਆਹ ਮੋਹਰ ਲੱਗੀ ਵੀ ਇਹਦੇ ਕੱਲ੍ਹ ਦੀ।
ਹੂੰ ਹੂੰ
ਤੇ ਬਾਕੀ ਆ ਵੀਰੇ ਕਬੂਤਰ ਨਾ ਜਿਹੜਾ ਆਪਣਾ ਕਬੂਤਰ ਹੁੰਦਾ ਨਾ, ਇਹਦੇ ਰੰਗ ਜਿੱਕਣਾ ਦੋ ਤਿੰਨ ਇਕੱਠੇ ਕਬੂਤਰਾਂ ਦੇ ਯਾਰ ਆਪਾਂ ਰੰਗ ਮੈਟਰ ਨਹੀਂ ਕਰਦਾ ਕਿੰਨੀ ਸਫਾਈ ਲੱਗਿਆ ਵਾ ਕਿਆ ਕਰਦਾ ਹਨਾ। ਚਲੋ ਵੱਖਰੀ ਗੱਲ ਆ ਉਹ, ਕਿਉਂਕਿ ਬਾਈ ਮੈਨੂੰ ਕੱਲ੍ਹ ਸੀਨ ਦੇਖਿਆ ਜਿਹੜਾ ਮੈਂ ਬਾਜੀ ਦੇ ਉੱਪਰ ਜਾ ਕੇ ਨਾ, ਉਹਦੇ ਵਿੱਚ ਵੀਰੇ ਕਬੂਤਰ ਮਤਲਬ ਵੀ ਨਾ ਪਛਾਣ ਨਹੀਂ ਹੋਇਆ ਯਾਰ ਬਾਜੀ ਦੇ ਵਿੱਚ।
ਕਬੂਤਰ 'ਚ ਪਛਾਣ, ਸਹੀ ਗੱਲ ਆ। ਇਹ ਤਾਂ ਰੰਗ ਬਹੁਤ ਫਿੱਕਾ ਲੱਗਿਆ ਵਾ ਤਾਂ ਬਾਈ, ਜਿਹੜੀ ਕਾ ਬੋਤਲ ਬਣੀ ਵੀ ਤੀ ਤੇ ਹਰੀ ਹਰੀ ਜੀ।
ਮੈਨੂੰ ਰੰਗ ਲਾਲੇ ਠੀਕ ਵਧੀਆ ਹੋਣਾ ਐਂ ਦਿਖੂਗਾ ਜਿੱਥੇ ਵੀ ਘੁੰਮੂਗਾ ਵੀ ਆ ਲੱਗ ਲੱਗੇ ਆ ਗਿਆ, ਕਿਉਂਕਿ ਬਈ ਕਿਸੇ ਨੇ ਟੂਸਾ ਟੋਰੀ, ਕਿਸੇ ਦੇ ਘੰਡ ਕੁਛ ਕਰਿਆ ਪਿਆ, ਕਲਕੇ ਨੇ ਪੱਲੇ 'ਚ ਲੈਣਾ।
ਹਾਂ ਹਾਂ
ਹੁਣ ਇਹ ਸਾਰਾ ਹੀ ਲਾਲ ਆ ਵੀਰੇ, ਇਹਦੀ ਐ ਲੈਦੀ ਪਛਾਣ ਹੋਊਗੀ। ਹਾਂ ਇਹ ਗੱਲ ਕਰਕੇ ਮੈਂ ਰੰਗੇ ਲਾਤਾ, ਕਿਉਂਕਿ ਇਹਦੇ ਰੰਗ ਹਰਾ ਵੀ ਲੱਗਿਆ ਵਾ ਤਾਂ ਉਹ ਵੀ ਲੱਗਿਆ ਵਾ ਤਾਂ।
ਹੂੰ ਠੀਕ ਆ ਜੀ, ਠੀਕ ਆ। ਬੋਤਲ ਬਣੀ ਵੀ ਤੀ ਤੇ ਢਿੱਡ ਬਣੀ ਵੀ ਤੀ ਬੋਤਲ।
ਹਾਂ ਬੋਤਲ ਜੀ ਫਿੱਕੀ ਫਿੱਕੀ ਬਹੁਤ ਤੀ।
ਹੂੰ ਫਿੱਕੀ ਬਹੁਤ ਹੀ ਉੱਪਰ ਤੇ ਬਾਈ ਉੱਚਾ, ਤੁਹਾਨੂੰ ਪਤਾ ਹੁਣ ਇੰਨੇ ਕਬੂਤਰਾਂ 'ਚ ਕਬੂਤਰ ਦਿਖਾਉਣਾ ਵੀ ਬਹੁਤ ਔਖਾ ਹੋ ਜਾਂਦਾ, ਪਤਾ ਹੀ ਨਹੀਂ ਤਾਂ ਲੱਗਦਾ ਰੰਗ ਦਾ ਵੀ ਕਬੂਤਰ ਕਿੱਥੇ, ਕਬੂਤਰ ਇਹ ਵੜਦਾ ਥੋੜ੍ਹਾ ਉੱਚੀ ਆ।
ਹੂੰ ਹੂੰ
ਹਾਂ ਤੇ ਸਾਲਾ ਰੰਗ ਨਹੀਂ ਲੱਗਿਆ, ਧਿਆਨ ਨਹੀਂ ਹੋਇਆ ਬਹੁਤਾ। ਇੱਕ ਬੰਦੇ ਆ ਗਏ ਤੇ ਸਾਡੇ ਕੋਲ ਬਾਈ, ਯੂਪੀ ਦੇ ਬੰਦੇ ਆਏ ਵੇ ਤੇ ਮਿਲਣ ਵੀਰ ਆਪਣੇ, ਉੱਧਰ ਕਬੂਤਰ ਸਾਂਭਣਿਆ ਵਾ ਤਾਂ ਅਸੀਂ, ਉੱਧਰ ਬਾਈ ਆ ਗਏ ਉਹ।
ਉਹ ਨਾਲ ਕੱਲ੍ਹ ਬਾਜੀ ਦੇਖਣ ਵੀ ਗਏ ਤੇ। ਹੂੰ
ਫਿਰ ਤੁਹਾਨੂੰ ਪਤਾ ਬਾਈ ਮਾੜਾ ਮੋਟਾ ਚਲੋ ਬਹਿਣਾ ਵੀ ਪੈਂਦਾ ਅਗਲੇ ਕੋਲ, ਸੇਵਾ ਪਾਣੀ ਕਰਨਾ ਪੈਂਦਾ ਹੈ ਨਾ, ਜੋ ਵੀ ਆ।
ਆ ਫੜੀ ਮੜਾ ਜਾ ਬੱਲਾ ਖੋਲ ਕੇ ਲਾ,
ਤਾਂ ਕਰਕੇ ਬਾਈ ਉਹਨਾਂ ਨਾਲ ਫਿਰ ਆਪਾਂ ਵੀਰਾਂ ਕੋਲ ਬਹਿਣਾ ਵੀ ਪਿਆ, ਉਹਨਾਂ ਨੂੰ ਟਾਈਮ ਵੀ ਦੇਣਾ ਪਿਆ, ਜਿਹਦੇ ਕਰਕੇ ਥੋੜ੍ਹਾ ਜਿਹਾ ਬਸ ਧਿਆਨ ਨਹੀਂ ਦੇ ਹੋਇਆ ਕਬੂਤਰ ਵੱਲ, ਨਹੀਂ ਤਾਂ ਰੰਗ ਰੁੰਗ ਲਾ ਕੇ ਆਪਾਂ ਪੂਰਾ ਤਿਆਰ ਕਰਕੇ ਰੱਖਣਾ ਤਾਂ ਨਾ।
ਸਾਰੇ ਹੀ ਲਾਲ ਕਰ ਦੇਣਾ। ਪੂਰਾ ਡੱਬਾ ਬੱਲਾ ਲਾਲ ਕਰ। ਸਾਰੇ ਲਾਲ ਉਹ ਵੀ ਕਰਤਾ, ਲਾਲ ਹੀ ਬਣਾਤਾ ਸਾਰਾ ਹੀ।
ਬਸ ਰੰਗ ਧਿਆਨ ਉਹਨਾਂ ਦੇ, ਉਹਨਾਂ ਨੂੰ ਲਿਆਂਦਾ ਵਿਚਾਰਿਆਂ ਨੂੰ, ਯੂਪੀ ਤੋਂ ਆਏ ਤੇ ਇੰਨੀ ਦੂਰੋਂ ਆਏ ਤੇ ਫਿਰ ਉਹ ਆਪਣੇ ਕੋਲ ਰਹਿ ਕੇ ਵੀ ਗਏ ਆ, ਤਾਂ ਕਰਕੇ ਫਿਰ ਆਪਣਾ ਰੰਗ ਰੁੰਗ ਲੱਗਿਆ ਨਹੀਂ, ਆਪਣਾ ਕਬੂਤਰ ਟਾਈਮ 'ਚ ਚਲੋ ਕੱਟ ਗਿਆ।
ਹਾਂ
ਨਾਲ ਦੇ ਪਿੰਡ ਵੀ ਉੱਡਦਾ ਤਾਂ ਫਿਰ ਕੀ ਚੱਕਰੀ ਜਿਹੀ ਮਾਰ ਬੈਰੀ ਨੇ ਭਜਾਏ ਕਬੂਤਰ, ਮੈਂ ਬਾਈ ਆਪ ਦੇਖਿਆ, ਮੈਂ ਵੀਡੀਓ ਵੀ ਬਣਾਈ ਆ, ਤਿੰਨ ਚਾਰ ਕਬੂਤਰ ਸਾਲੇ ਮੂਹਰੇ ਲੈ ਗਈ।
ਮੈਂ ਤਾਂ ਸਭ ਤੋਂ ਬੜਾ ਕਾਰਨ ਆ ਕਬੂਤਰ ਕੱਟਣ ਦਾ ਕਾਰਨ ਆ ਜਿਹੜਾ, ਕਿਉਂਕਿ ਬਾਈ ਕਬੂਤਰ ਨੇ ਆਪਣਾ ਪੂਰੀ ਇਮਾਨਦਾਰੀ ਦਾ ਜ਼ੋਰ ਮਾਰਿਆ, ਇਹ ਕੱਟਣ ਦਾ ਕਾਰਨ ਕੱਟਣ ਦਾ ਕਾਰਨ ਬਹਿਰੀ ਸੀ।
ਹਾਂ ਬਹੁਤ ਵਧੀਆ ਉੜਿਆ ਬੈਰੀ। ਬਸ ਬੈਰੀਆਂ ਦੋ ਪੈਂਦੀਆਂ, ਮੈਂ ਹੁਣ ਵੀਡੀਓ ਵੀ ਪਾਉਣ ਲੱਗਿਆ ਬਾਈ, ਵੀਡੀਓ ਅਪਲੋਡ ਕਰਨ ਲੱਗਿਆ, ਦੇਖ ਲਿਓ ਤੁਸੀਂ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀਡੀਓ ਵਿੱਚ ਵੀ ਕਿਆ ਸੀਨ ਬਣਿਆ ਏ।
ਇਹ ਬਹਿਰੀ ਤੋਂ ਡਰਦੇ ਬਹੁਤ ਆ।
ਕਬੂਤਰ ਬਹੁਤ ਗਿਰੇ ਬਾਈ ਡਰ ਡਰ ਕੇ, ਇੱਕ ਵਾਰ ਤਾਂ ਤਹਿਲਕਾ ਜਿਹਾ ਹੀ ਮੱਚ ਗਿਆ ਜਾਂ ਬੈਰੀਆਂ ਆਈਆਂ, ਦੋ ਬੈਰੀਆਂ ਪੈਂਦੀਆਂ ਨੇ ਇਕੱਠੀਆਂ ਹੀ, ਸਾਰੇ ਕਬੂਤਰ ਡਰਾ ਕੇ ਰੱਖਤੇ ਉਹਨਾਂ ਨੇ।
ਉਧਰ ਮੈਂ ਵੀ ਇਹ ਮਸਲਾ ਸਿਰ ਸਿਰ ਲਾਲ ਕਰ ਦੇਣਾ ਸਾਲੇ ਦਾ ਮੂੰਹ।
ਚਲੋ ਹਲੋ,
ਨਹੀਂ
ਉੱਪਰ ਤੇ ਲਾ ਦੇ ਹੁਣ ਸਿਰ ਪਰ ਵੀ,
ਨਹੀਂ ਨਹੀਂ, ਸਿਰ ਲਾਲ ਕਰ ਸਿਰ ਪਰ,
ਹਾਂ
ਹੁਣ ਲਾਲ ਲੱਗਦਾ ਗਿਆ ਉਂਗਲੀਆਂ ਨਾਲ, ਹੁਣ ਕੋਈ ਨਹੀਂ, ਹੁਣ ਲਾਲ ਹੀ ਸਹੀ ਸਾਲਾ ਸਾਰਾ ਗੁਲਾਬੀ ਗੁਲਾਬੀ ਉਹ ਕਰਦੇ ਹੁਣ।
ਸਿਰ ਲਾਲ ਕਰ ਸਾਲੇ ਦਾ।
ਉਹ ਬਹਿਰੀ ਨੂੰ ਦਿਖੀ ਜਾਏ ਕਰਨਾ ਇਹ ਲਾਲ।
ਹਾਂ, ਉਹ ਚਮਕਣਾ ਹੋਇਆ ਸਾਲੇ ਦਾ।
ਹੁਣ ਕਿਆ ਛੱਡਣਾ ਅਸੀਂ ਇਹ, ਹੁਣ ਨਹੀਂ ਛੱਡਣਾ ਹੈਗਾ। ਹੁਣ ਜਿੰਨਾ ਚਿਰ ਆ ਖੇਤ ਖਾਲੀ ਜੇ ਨਹੀਂ ਹੁੰਦੇ ਹੈਗੇ, ਐਨ ਬੈਰੀ ਦਾ ਕੰਮ ਠੰਡਾ ਨਹੀਂ ਹੁੰਦਾ, ਉਨਾ ਚਿਰ ਛੱਡਣਾ ਹੀ ਨਹੀਂ ਹੈਗਾ ਹੁਣ ਇਹ।
ਇਹਨੂੰ ਖੜਾ ਕੇ ਖੜਾ ਪਵਾ ਕੇ ਐਨ ਅੱਛੀ ਚੰਗੀ ਤਰ੍ਹਾਂ ਅੱਖ 'ਚ ਰੰਗ ਪੈ ਗਿਆ
ਹੁਣ ਟਾਈਮ ਨਾਲ ਛੱਡਾਂਗੇ ਇਹਨੂੰ। ਉਹ ਕਰਤਾ ਲਾਲੇ ਲਾ ਦੇ ਇਹ।
ਛੱਡਦੀ ਸਾਲੇ ਨੂੰ
ਨਾ ਨਾ ਖੁੱਡੇ ਛੱਡ ਦੇ, ਇਹ 'ਚ ਛੱਡ ਦੇ ਬਾਈ।
ਇਹ 'ਚ ਪਾ ਦੇ ਨਾ ਡਾਉਣਾ ਨਹੀਂ ਹੈਗਾ, ਇਹ ਕੱਢਤਾ ਜਾਣਾ ਪਾਣੀ।
ਨਾ ਭੈਣ
ਲਓ ਬਾਈ ਐਨ ਬਣਾਤਾ ਲਾਲੇ ਲਾਲ,
ਲਵੇੜ ਤਾਂ ਬਾਈ ਲਵੇੜ ਰੰਗ ਦਾ ਕੁਛ ਨਹੀਂ ਕਹਿਣਾ ਜਾ ਕੇ ਬਾਈ, ਲਾਲ ਕਬੂਤਰ ਸਾਡਾ ਟਾਂਗ ਬਸ,
ਜਾਂ ਮੋਰੇ ਬਣਾ
ਗੁਲਾਬੀ ਗੁਲਾਬੀ ਕਬੂਤਰ।
ਗੁਲਾਬੀ ਕਬੂਤਰ ਕਹਿ ਦੇਣਾ, ਕੋਈ ਚੱਕਰਾਂ 'ਚ ਨਹੀਂ ਪੈਣਾ ਬਹੁਤਾ। ਬਾਕੀ ਸਾਨੂੰ ਤਾਂ ਆਪਣਾ ਜਿਹੜਾ ਇਹਦਾ ਵਿਚਾਰੇ ਦਾ ਜਿੰਨਾ ਵੀ ਜ਼ੋਰ ਮਾਰਿਆ ਹੋਇਆ, ਸਾਡੀ ਮਿਹਨਤ ਆ ਜੋ ਵੀ ਆ ਹਨਾ, ਉਹ ਚੀਜ਼ ਸਾਨੂੰ ਬਸ।
ਹੂੰ ਯਾਰ ਆਪਣੇ ਵੱਲ ਤੇ ਬਹੁਤ ਵਧੀਆ ਬਾਈ ਉੜਿਆ ਇਹ, ਬਹੁਤ ਚੰਗਾ ਉੜਿਆ ਕਬੂਤਰ।
ਹਾਂ ਕੱਲ੍ਹ ਯਾਰ ਬੈਰੀ ਵੀ ਕਬੂਤਰ ਲੈ ਕੇ ਗਈ ਕਈਆਂ ਦੇ ਬਾਈ, ਉਹ ਬੰਦਿਆਂ ਨੇ ਵੀ
ਤਿੰਨ ਕਬੂਤਰ ਤਾਂ ਲੈ ਹੋ ਗਈ ਬੈਰੀ।
ਉਹ ਹਾਂ ਵੀਰੇ, ਗੱਲ ਕਰਨ ਲੱਗੇ ਅੱਜ ਕਬੂਤਰਬਾਜ਼ੀ ਦੇ, ਜਿਹੜੇ ਕਬੂਤਰਬਾਜ਼ੀ ਦੇ ਵਿੱਚ ਜਦ ਛੱਡੇ ਹੁੰਦੇ ਨਾ, ਜਦੋਂ ਕਿ ਸਵੇਰ ਤੇ ਛੱਡੇ ਵੇ ਟਾਈਮ ਹੋ ਜਾਂਦਾ ਸ਼ਾਮ ਦਾ ਵੀਰੇ, ਲਾਮ ਦੀ ਗੱਲ ਆ ਗਈ ਇਹਦੇ ਵਿੱਚ। ਜਿਹੜੇ ਕਬੂਤਰ ਲਾਮ ਨੂੰ ਕਿਹੜੇ ਕਬੂਤਰ ਜਾਂਦੇ ਆ ਹਨਾ, ਉਹ ਕਿਹੋ ਜਿਹੇ ਕਬੂਤਰ ਹੋਣੇ ਚਾਹੀਦੇ ਆਪਣੇ ਕੋਲ। ਜਿਹੜੇ ਕਬੂਤਰ ਲਾਮ ਨੂੰ ਆਪਾਂ ਬਾਜੀ ਲੰਬੀ ਜਾਂਦੀ ਜਦ ਉਹਦੇ ਵਿੱਚ ਕਿਹੋ ਜਿਹੇ ਕਬੂਤਰ ਉੱਡਦੇ ਆ ਵੀਰੇ। ਵੀਰੇ ਸਭ ਤੋਂ ਪਹਿਲਾਂ ਤਾਂ ਨਾ ਕਬੂਤਰ ਦੇ ਵਿੱਚ ਕਿਆ ਏ, ਕਬੂਤਰ ਦਾ ਜਿਹੜੀ ਆਹ ਚਰਸ ਵਾਲੀ ਹੱਡੀ, ਛਾਤੀ ਵਾਲੀ ਹੱਡੀ ਆ ਨਾ, ਆਹ ਇਹ ਵਾਲੀ ਇਹ ਹੱਡੀ ਹੁੰਦੀ ਵੀਰੇ, ਇਹ ਵਾਲੀ ਆਹ ਹੱਡੀ ਆ, ਇਹ ਹੱਡੀ ਪੋਟਾ ਉਰੇ ਆ, ਪੋਟੇ ਤੇ ਇੱਥੇ ਤੇ ਜਾ ਕੇ ਆਹ ਹੱਡੀ ਸਟਾਰਟ ਆ, ਉਰੇ ਤੋਂ ਸਟਾਰਟ ਹੋ ਗਈ ਪੋਟੇ ਥੱਲੇ ਤੋਂ, ਉੱਤੇ ਸਟਾਰਟ ਹੋ ਕੇ ਵੀਰੇ ਆਹ ਹੱਡੀ ਨਾ ਆਹ ਪਿੱਛੇ ਜੋੜ ਆ ਪੂੰਛ ਕੋਲ ਉਰੇ, ਇਹ ਇੱਦਾਂ ਜੋੜ ਆ ਪਿੱਛੇ ਉਹਨਾਂ ਕੋਲ। ਥੱਲੇ ਤੇ ਹੱਡੀ ਜਿਹੜੀ ਜਾਂਦੀ ਨਾ ਜੋੜਾਂ ਕੋਲ ਆਏ ਜਿੱਥੇ ਖਤਮ ਆਏ ਹੁੰਦੀ ਆ, ਬੰਦ ਸਖਤ ਜੋੜ ਆ ਜਿਹੜੇ ਕਬੂਤਰ ਦੇ ਨਾ ਵੀਰੇ, ਉਹ ਕਬੂਤਰ ਨੇ ਲਾਮ ਨੂੰ ਜਾਣਾ। ਕਿਉਂਕਿ ਜਿਸ ਟਾਈਮ ਕਬੂਤਰ ਜਿਹੜੀ ਜਿਹਦੇ ਕਬੂਤਰ ਦੀ ਨਾ ਇਹ ਜੋੜ ਖੁੱਲ੍ਹੇ ਆ ਪਿੱਛੇ ਦੇ ਵਾਲੇ, ਇਹ ਇਹ ਜੋੜ ਜਿਹਦੇ ਇਹ ਖੁੱਲ੍ਹੇ ਆ, ਹੱਡੀ ਮੈਟਰ ਜ਼ਿਆਦਾ ਘੱਟ ਕਰਦੀ, ਜਿਹੜੇ ਇਹ ਚੀਜ਼ਾਂ ਨਾ ਜਿਹਦੇ ਗੈਬ ਆ, ਉਹ ਕਬੂਤਰ ਵੀਰੇ ਲਾਮ ਨੂੰ ਨਹੀਂ ਜਾਂਦਾ ਹੈਗਾ। ਇਹ ਗੱਲ ਮੈਂ ਨੋਟ ਕਰੀ ਯਾਰ, ਆਪ ਨਹੀਂ ਗੱਲ ਕਰਦਾ ਵੀਰੇ, ਕਮੈਂਟ ਦੇ ਵਿੱਚ ਤਾਂ ਚਲੋ ਜਿਹਨੇ ਕਹਿਣਾ ਹੁੰਦਾ ਇਹ ਕਹਿੰਦੇ ਅਗਲਾ ਕਹਿ ਦਿੰਦਾ, ਪਰ ਜਿਹੜਾ ਤਜਰਬਾ ਮੈਂ ਦੇਖਿਆ ਇਸ ਚੀਜ਼ ਦਾ ਹੈ ਨਾ, ਅਤੇ ਵੀਰੇ ਇਹ ਤਜਰਬਾ ਵੀਰੇ ਵਾਕਈ ਸਹੀ ਨਿਕਲਿਆ। ਕਿਉਂਕਿ ਬਾਈ ਆਪਣੇ ਕਬੂਤਰ ਜੇਕਣਾ ਗਰਮੀ ਪੂਰੀ ਮੈਂ ਛੱਡੇ ਤੇ ਨਾ ਵੀਰੇ, ਫੁੱਲ ਗਰਮੀ ਪੈਂਦੀ ਦੇ ਵਿੱਚ ਕਬੂਤਰ ਉੱਪਰ ਤੇ ਤੁਰੇ ਆ, ਹਨੇਰੇ ਹਨੇਰਾ ਹੋ ਗਿਆ ਤਾਂ ਕਬੂਤਰਾਂ ਨੂੰ ਮੈਂ ਹਨੇਰੇ ਹੋਏ ਕਬੂਤਰ ਵੀ ਤਾਰੇ ਆ। ਅਤੇ ਇਹ ਕਬੂਤਰ ਆ ਜਿਹੜਾ ਵੀਰੇ, ਇਹ ਉੱਕਣਾ ਹੀ ਕਾਪੀ ਆ, ਇਹ ਇਹ ਕਬੂਤਰ ਜਰਦਾ ਅੱਖਾਂ 'ਤੇ ਆ, ਦੇਖ ਲਓ ਤੁਸੀਂ, ਆਰ ਪਰ ਕੁਆਲਿਟੀ ਇਹਦੀ ਹਾਲੇ ਤਾਂ ਘੱਟ ਆ ਪੈਸੇ ਹੈਂ। ਅਤੇ ਇਹ ਕਬੂਤਰ ਦੇ ਪੰਜੇ ਦੇਖੋ ਤੁਸੀਂ ਕਿੱਦਾਂ ਦੇ ਜਾਮਣੀ ਪੰਜੇ, ਬਿਲਕੁਲ ਫੁਕੇ ਵੇ ਕਬੂਤਰ ਉੱਡਿਆ ਹੋਇਆ, ਕਿਉਂਕਿ ਇਹ ਮੈਂ ਤਾਂ ਤੁਹਾਨੂੰ ਦਿਖਾਉਣਾ ਕਿਉਂਕਿ ਆਪਾਂ ਆਪਣੇ ਚੰਗੇ ਕਬੂਤਰ 'ਤੇ ਇਹ ਚੀਜ਼ ਪੜ੍ਹ ਸਕਦੇ ਹਾਂ। ਇਹ ਕਬੂਤਰ ਦੇ ਵੀਰੇ ਜੋੜ ਨਾ ਬਿਲਕੁਲ ਸਖਤ ਚਾਹੀਦੇ ਐਨ ਮਜ਼ਬੂਤ ਚਾਹੀਦੇ ਆ। ਕਈ ਮੈਂ ਸੁਣਿਆ ਤਾਂ ਵਿੱਚ ਵੀ ਕਹਿੰਦੇ ਮੁਲਾਇਮ ਜੋੜ ਚਾਹੀਦੇ, ਨਰਮ ਚਾਹੀਦੇ ਆ, ਪਰ ਨਹੀਂ ਵੀਰੇ, ਉਹ ਲਾਮ ਵਾਲੇ ਕਬੂਤਰ ਦੇ ਜੋੜ ਤਾਂ ਸਖਤ ਹੀ ਚਾਹੀਦੇ ਆ, ਠੀਕ ਆ। ਜਿਹੜੇ ਕਬੂਤਰ ਆਪਾਂ ਦੋ ਢਾਈ ਵਾਲੀਆਂ ਬਾਜ਼ੀਆਂ ਵਾਲੇ ਆ, ਉਹ ਜਿਹੜੇ ਕਬੂਤਰਾਂ ਦੇ ਨਾ ਗੈਪ ਰਹਿ ਜਾਂਦਾ, ਮੁਲਾਇਮ ਜੋੜ ਹੁੰਦੇ ਆ, ਉਹ ਗਰਮੀ ਵਾਲੀਆਂ ਬਾਜ਼ੀਆਂ ਇਹਨਾਂ ਇਹਨਾਂ ਦੇ ਨਾਲ ਲਾਮ ਨੂੰ ਨਹੀਂ ਜਾ ਸਕਦੇ ਉਹ। ਜਿਵੇਂ ਕਿ ਹੁਣ ਦੂਸਰਿਆਂ ਦੇ ਵਿੱਚ ਸੱਤ ਛੇ ਛੇ ਦਾ ਟਾਈਮ ਕਰਦੇ, ਸੱਤ ਸੱਤ ਦਾ ਹੋ ਜਾਂਦਾ ਕਈ ਵਾਰ ਬਾਈ ਹੈਂ, ਉਹਦੇ ਵਿੱਚ ਇੱਦਾਂ ਦੇ ਕਬੂਤਰ ਕੰਮ ਕਰਦੇ।
ਹੂੰ
ਹੱਡੀ ਜੋੜ ਦਾ ਵੀਰੇ ਮਕਸਦ ਇਹ ਆ, ਕਿਉਂਕਿ ਬੰਦਾ ਇਹਦੀ ਫੜ ਕੇ ਕਬੂਤਰ ਨੂੰ ਇਹ ਤਾਂ ਕਹਿੰਦਾ ਇੰਨਾ ਟਾਈਮ ਕਰੂੰਗਾ ਇਹ, ਕਿਉਂਕਿ ਉਹ ਥੱਲੇ 'ਤੇ ਇਹ ਚੀਜ਼ ਦਿਖ ਜਾਂਦੀ ਆ ਉਹਦੀ ਇਹ, ਠੀਕ ਆ। ਇਹ ਮੇਨ ਚੀਜ਼ ਆ ਇਹ, ਇਹਦੇ 'ਤੇ ਕਬੂਤਰ ਉੱਡਦਾ। ਅਤੇ ਇਹਨੂੰ ਜਿੰਨੇ ਵੀ ਕਬੂਤਰ ਰੱਖਣੇ ਨਾ ਵੀਰੇ, ਹਾਂ, ਉਹ ਕਬੂਤਰ ਇੱਦਾਂ ਦੇ ਹੋਣਾ ਚਾਹੀਦਾ ਲਾਮ ਵਾਲਾ ਕਬੂਤਰ, ਕਿਉਂਕਿ ਇਹ ਇਹੀ ਚੀਜ਼ ਦੇਖ ਕੇ ਕਬੂਤਰਬਾਜ਼ੀ ਦੇ ਵਿੱਚ ਲੈ ਜਾ ਹੁੰਦਾ ਵੀ ਅੱਜ ਬਾਜੀ ਕਹਿੰਦੇ ਤੇ ਲਾਮ ਨੂੰ ਜਾਊਂਗੀ ਬਾਜੀ, ਅਤੇ ਲਾਮ ਖਾਤਰ ਫਿਰ ਕਬੂਤਰ ਉਹ ਹਿਸਾਬ ਦੇਖਣਾ ਪੈਂਦਾ ਖੁੱਡੇ 'ਚ ਮੇਰਾ ਕਿਹੜਾ ਏ। ਫਿਰ ਲਾਮ ਵਾਲੇ ਛੱਡ ਹੁੰਦੇ ਆ, ਇੱਕ ਕਬੂਤਰ ਦੂਏ ਹੁੰਦੇ ਆ ਜਿਹੜੇ ਕਿ ਬਾਜ਼ੀਆਂ ਦੁਪਹਿਰ ਤੱਕ ਹੁੰਦੀਆਂ ਫਾਈਨਲ, ਉਹ ਟਾਈਮ ਛੱਡਦੇ ਆ।
ਹੂੰ ਹੂੰ ਜਿਹੜੇ ਪੂਰੀਆਂ ਲੋਚ ਚੱਲਦੀਆਂ।
ਹਾਂ, ਇਹ ਚੀਜ਼ਾਂ ਦਾ ਫਰਕ ਆ ਇਹਨਾਂ ਵਿੱਚ, ਠੀਕ ਆ।
ਠੀਕ ਆ।
ਹਾਂ, ਕਿਉਂਕਿ ਜਿਹੜੇ ਬੰਦੇ ਨੂੰ ਜਿੱਕਣਾ ਫਿਰ ਟਾਈਮ ਬਹਿ ਜਾਂਦਾ, ਕਿਉਂਕਿ ਕਿਸੇ ਦਾ ਬਾਈ ਤੁੱਕਾ ਐਂ ਲੱਗ ਜਾਂਦਾ, ਜਿੱਕਣਾ ਪਤਾ ਨਹੀਂ ਹੁੰਦਾ ਕਈ ਵਾਰ ਨਵੇਂ ਕਬੂਤਰਬਾਜ਼ਾਂ ਲਈ ਆ ਵੀਰੇ ਇਹ, ਤੇ ਕਬੂਤਰ ਕਈ ਵਾਰ ਨਾ ਆਪਾਂ ਦੁਪਹਿਰ ਵਾਲੀਆਂ ਬਾਜ਼ੀਆਂ ਜਿਹੜੀਆਂ ਦੋ ਢਾਈ ਖਤਮ ਹੁੰਦੀਆਂ, ਉਹਨਾਂ ਬਾਜ਼ੀਆਂ ਵਿੱਚ ਆਪਾਂ ਕਬੂਤਰ ਕਈ ਵਾਰ ਨਾ ਕਹਿਰੀ ਹੱਡੀ ਦਾ ਲੈ ਜਾਂਦੇ ਆ, ਉਹ ਕਬੂਤਰ ਬਾਈ ਉਹ ਟਾਈਮ ਕਰ ਦਿੰਦਾ ਏ ਹਨਾ।
ਹੂੰ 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 ਹੂੰ
ਉਹ ਕਬੂਤਰ ਨੂੰ ਜੇ ਕਹੀਏ ਵੀ ਲਾਮ ਨੂੰ ਜਾਊਂਗਾ, ਵਿੱਥ ਪੈਣ ਵਾਲੀ ਗੱਲ ਆ ਜਿਹੜੀ ਸ਼ਾਮ ਤੱਕ ਦੀ, ਉਹ ਕਬੂਤਰ ਉੱਥੇ ਕ ਫੇਲ ਹੋ ਜਾਊਗਾ ਉਹ।
ਅੱਛਾ,
ਹਾਂ, ਇਹ ਗੱਲਾਂ ਨੋਟ ਕਰਨ ਵਾਲੀਆਂ।
ਠੀਕ ਆ।
ਚਲੋ ਵੀਰ, ਆਪਾਂ ਤੁਹਾਨੂੰ ਇਹ ਜਾਣਕਾਰੀ ਦੇਣੀ ਸੀ ਤੇ ਧੰਨਵਾਦ। ਮਿਲਦੇ ਆ ਫਿਰ ਆਪਾਂ ਕਿਸੇ ਅਗਲੀ ਵੀਡੀਓ 'ਚ। ਅੱਜ ਕਬੂਤਰੀ ਆਪਣੀ ਵਧੀਆ ਉੱਡਦੀ ਆ ਇੱਕ, ਦੇਖਦੇ ਆ ਕਿਰਪਾ ਕਰੇ ਮਾਲਕ ਆਪਾਂ, ਕਿਉਂਕਿ ਇਹਦਾ ਨਾਂ ਹੁਣ ਟਾਈਮ ਲਾ ਨੰਬਰ ਲਾਈ ਦੇਣਾ ਕਬੂਤਰੀ ਦਾ।
ਕਿੰਨੇ ਵਜੇ ਉਡਾਈ ਤੀ ਬਾਈ ਸਵੇਰੇ?
ਸਵੇਰੇ ਵੀਰੇ ਉਹੀ ਸੱਤ ਕੁ ਵਜੇ ਉਡਾਈ ਆ ਇਹ ਪੂਰੇ।
ਠੀਕ ਆ। ਕਿੰਨਾ ਕੁ ਟਾਈਮ ਹੋ ਗਿਆ?
ਹਾਂ, ਟਾਈਮ ਲੱਗ ਫੋਨ ਤਾਂ ਹੈ ਦੇ ਪਰ ਦੇਖ ਲੈ, ਗਿਆਰਾਂ ਕੁ ਦਾ ਟਾਈਮ ਤਾਂ ਹੋ ਗਿਆ।
ਹੈਗਾ ਫੋਨ? ਫੋਨ ਵੀਡੀਓ ਕੱਟਣੇ ਪੈਂਦੀ ਮੈਨੂੰ। ਹਾਂ, ਸਾਢੇ ਦਸ ਗਿਆਰਾਂ ਦਾ ਤਾਂ ਹੋ ਹੀ ਜਾਣਾ।
ਹਾਂ, ਗਿਆਰਾਂ ਕੁ ਦਾ ਤਾਂ ਹੋ ਗਿਆ ਟਾਈਮ।
ਹੂੰ, ਠੀਕ ਆ।
ਹਾਂ, ਚਲੋ ਟਾਂਗੀਆਂ ਦੇ ਉੱਤੇ ਦੇਖ ਲੈ ਕਬੂਤਰ ਬੈਠੇ ਆ, ਟਾਂਗੀਆਂ ਦੇ ਬੱਚੇ ਬੈਠੇ ਆ।
ਚਲੋ ਹਲੇ ਫਿਰਦੀ ਆ ਬਾਈ ਕਬੂਤਰੀ। ਆ ਬਾਈ ਟਾਂਗੀਆਂ ਲਾਈਆਂ ਵੀ ਆਏ ਆਪਾਂ ਨੇ। ਆ ਬੱਚੇ ਨਵੇਂ ਜਿਹੜੇ ਬੱਚੇ ਆਪਣੇ ਕੋਲ ਆਹ ਨਿਕਲੇ ਵੇ, ਟਾਂਗੀਆਂ ਪਰ ਬਿਠਾਲੇ ਵੇ ਆ। ਚਲੋ ਮਾੜੇ ਮੋਟੇ ਛਤਰੀ ਪਰ ਲੱਗ ਜਾਣਗੇ ਬਾਈ ਬੱਚੇ ਜਿਹੜੇ ਲਾਏ ਵੇ ਆਪਾਂ ਨੇ, ਹਨਾ, ਤਾਂ ਕਰਕੇ ਬੱਚੇ ਬਾਹਰ ਛੱਡੇ ਵੇ ਆਪਾਂ। ਬਾਕੀ ਦੋ ਉਡਾਏ ਵੇ ਤੇ ਆਪਾਂ ਨੇ ਬਣੇ।
ਹਾਂ, ਤੇ ਬਾਈ ਬੱਚੇ ਜਿਹੜੇ ਛਤਰੀਆਂ ਪਰ ਆਪਾਂ ਲਾਉਣੇ ਨਾ, ਉਹ ਬੱਚੇ ਜਦੋਂ ਫੰਗ ਆ ਜਾਂਦੇ ਆ, ਉਹਨੂੰ ਛੋਟੇ ਹੁੰਦੇ ਨੂੰ ਫੰਗਾਂ ਵਾਲੇ ਨੂੰ ਬੱਚੇ ਨੂੰ ਛਤਰੀ 'ਤੇ ਬਿਠਾਓ। ਤੇ ਤੇ ਇੱਕ ਗੱਲ ਹੋਰ ਕਹਿਣੀ ਆ ਮੈਂ, ਤੇ ਕਿਹੜੇ ਬੱਚੇ ਆ ਜਿਹੜੇ ਨਵੇਂ ਜਿਹੜੇ ਬਾਜ਼ੀਆਂ ਦੇ ਲਈ ਬੱਚੇ ਤਿਆਰ ਹੋ ਜਾਂਦੇ ਆ ਛੇਤੀ, ਉਹ ਬੱਚੇ ਪਤਾ ਬਾਈ ਕਿਹੜੇ ਆ?
ਹੂੰ, ਲਡਾਰੀਆਂ ਜਿਹੀਆਂ ਮਾਰਨ ਲੱਗ ਗਏ। ਹੂੰ
ਜਿਹੜੇ ਬੱਚੇ ਧੁੱਪਾਂ ਸਹਿ ਲੈਂਦੇ ਆ। ਹੁਣ ਛਤਰੀ ਬਾਈ ਇਹ ਛੋਟੇ ਬੱਚੇ ਬੈਠੇ ਆ ਇਹ ਹਨਾ, ਜਿਨ੍ਹਾਂ ਦਾ ਬਲੱਡ ਆਪਾਂ ਨੂੰ ਪਤਾ ਵੀ ਕਬੂਤਰਾਂ ਦਾ ਕਿਆ ਹੈ। ਉਹ ਬੱਚਿਆਂ ਨੇ ਦੇਖੋ ਹੁਣ ਧੁੱਪ ਸੈਕ ਲੈਣੀ ਆ, ਇਹਨਾਂ ਨੇ ਪੂਰਾ ਖੱਪ ਜਾਣਾ ਧੁੱਪ ਦੇ ਵਿੱਚ, ਫੂਕ ਜਾਣਾ ਇੱਕ ਲੇਖੇ ਦਾ। ਇਹਨਾਂ ਨੂੰ ਪਤਾ ਇਹਦੀ ਤਸੀਰ ਗਰਮ ਆ ਕਬੂਤਰਾਂ ਦੀ ਹੋ ਜਾਣੀ ਧੁੱਪਾਂ, ਇਹਨਾਂ ਨੂੰ ਪਤਾ ਵੀ ਇਹ ਮੌਸਮ ਵਿੱਚ ਮੈਂ ਉੱਡਣਾ ਹੈ, ਠੀਕ ਆ।
ਹੂੰ ਹੂੰ
ਇਹਨਾਂ ਨੂੰ ਹੁਣ ਮੌਸਮ ਦਾ ਪਤਾ ਲੱਗ ਗਿਆ। ਤੇ ਬਾਈ ਇਹ ਬੱਚੇ ਹੁਣ ਜਿੱਦਣ ਉੱਡੂਗੇ ਨਾ, ਮੈਂ ਤੁਹਾਨੂੰ ਸੱਚਾਈ ਕਹਿਣਾ, ਤੁਹਾਨੂੰ ਦਿਖਾਊਂਗਾ ਵੀ ਵੀਡੀਓ ਬਣਾ ਕੇ ਦਿਖਾਊਂਗਾ, ਇਹ ਬੱਚੇ ਫੁੱਲ ਉੱਡੂਗੇ ਇਹਨਾਂ ਦਿਨਾਂ ਵਿੱਚ।
ਹੂੰ ਠੀਕ ਆ,
ਮੈਂ ਹੋ ਸਕਦਾ ਕਿਉਂਕਿ ਇਹੀ ਬੱਚੇ ਬਾਜੀ ਲਈ ਤਿਆਰ ਕਰਾਂ, ਲੈ ਕੇ ਜਾਵਾਂ।
ਠੀਕ ਆ।
ਰਿਜ਼ਲਟ ਤਾਂ ਪਰਮਾਤਮਾ ਦੇ ਹੱਥ ਆ।
ਚਲੋ ਉਹ ਤਾਂ ਮਿਹਨਤ ਆ।
ਹਾਂ, ਆਹ ਕਬੂਤਰ ਆਪਣਾ ਯਾਰ ਕੱਟ ਜਿਹੜਾ ਉੜਿਆ ਪਿਆ, ਇਹ ਇਹਨੂੰ ਪੰਜ ਪੰਜ ਦਿਨ ਹੋ ਗਏ ਅੱਜ।
ਹੂੰ, ਚੱਲ ਕੋਈ ਨਹੀਂ, ਆ ਜਾਊਂਗਾ।
ਆ ਜਾ ਓਏ, ਆ ਜਾ ਲੈ, ਆ ਜਾ, ਆ ਜਾ,
ਤੇ ਬਾਈ ਕੱਟ ਕਬੂਤਰ ਸਾਡਾ ਖੁੱਡੇ 'ਚ ਤੇ ਉੱਡ ਜਾਂਦਾ ਏ। ਖੁੱਡੇ 'ਚੋਂ ਉੜ ਗਿਆ ਕਬੂਤਰ, ਆ ਫਿਰਦਾ ਇਹ, ਇੱਥੇ ਹੀ ਰਹਿੰਦਾ ਇਹ, ਆ ਨਾਲੇ ਗੁਰਦੁਆਰੇ 'ਤੇ ਚਲੇ ਜਾਂਦਾ ਇਹ ਸਾਲਾ ਬਾਹਰ। ਇੱਥੇ ਕੱਟ ਉੜ ਗਿਆ ਇਹ ਸਾਤੇ। ਚਲੋ ਕੋਈ ਨਹੀਂ, ਆ ਜਾਊਂਗਾ ਇਹ ਵੀ। ਆਹ ਦੇਖਾ ਬੱਚੇ ਬਾਈ ਲੱਗ ਗਏ ਡਾਰੀਆਂ ਭਰਨ ਹੁਣ ਆਪਣੀਆਂ ਇਹ। ਹੁਣ ਬਾਈ ਨੇ ਖੁੱਡਾ ਖੋਲਿਆ, ਖੁੱਡੇ 'ਚ ਵੜਨੇ ਨੂੰ ਕਰਦੇ ਤੇ ਦੇਖ ਲੈ। ਬਾਈ ਇਹਨੂੰ ਫੜੀ ਮਾੜਾ ਜਿਹਾ, ਕਰੀ ਸਿੱਧਾ ਜਿਹਾ ਉੱਪਰ ਨੂੰ। ਚਲੋ ਠੀਕ ਆ ਬਾਈ, ਉਹਨੂੰ ਕਬੂਤਰ ਨੂੰ ਤਾ ਲਈਏ, ਕੱਟ ਉੜ ਗਿਆ ਦਾ ਖੁੱਡੇ 'ਚ ਤੇ ਯਾਰ ਉਹ, ਹਨਾ। ਠੀਕ ਆ ਜੀ, ਮਿਲਦੇ ਕਿਸੇ ਅਗਲੀ ਵੀਡੀਓ ਵਿੱਚ।
ਆ ਜਾ।
ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀਰੇ, ਹਨਾ। ਧੰਨਵਾਦ ਜੀ ਸਾਰਿਆਂ ਦਾ।